ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਵਿਸ਼ੇ ਤੇ ਜੋ ਤੁਹਾਡੀ ਜ਼ਿੰਦਗੀ ਵਿੱਚ ਰੁਕੇ ਹੋਏ ਕੰਮਾਂ ਨੂੰ ਚਲਾਉਣ ਅਤੇ ਸੁੱਖ ਸਮਰਿੱਧੀ ਲੈ ਕੇ ਆਉਣ ਵਿੱਚ ਮਦਦ ਕਰ ਸਕਦਾ ਹੈ। ਜੇ ਤੁਹਾਡੇ ਕੰਮਾਂ ਵਿੱਚ ਰੁਕਾਵਟਾਂ ਆ ਰਹੀਆਂ ਹਨ, ਕਾਰੋਬਾਰ ਜਾਂ ਨੌਕਰੀ ਵਿੱਚ ਮੁਸ਼ਕਲਾਂ ਹਨ ਅਤੇ ਸੰਗਤ ਜੀ, ਜੇਕਰ ਤੁਸੀਂ ਚਾਹੁੰਦੇ ਹੋ ਕਿ ਸਤਿਗੁਰ ਸੱਚੇ ਪਾਤਸ਼ਾਹ ਪਰਮ ਪਿਤਾ ਪਰਮੇਸ਼ਵਰ ਤੁਹਾਡੇ ਉੱਪਰ ਮਿਹਰ ਕਰਨ, ਤਾਂ ਸੰਗਤ ਜੀ, ਇਹ ਸੇਵਾ ਹੈ ਪੰਛੀਆਂ ਨੂੰ ਦਾਣੇ ਪਾਉਣ ਦੀ। ਬਸ 7 ਦਿਨ ਇਹ ਸੇਵਾ ਸੱਚੇ ਮਨ ਨਾਲ ਕਰੋ ਅਤੇ ਵਾਹਿਗੁਰੂ ਦੀ ਕਿਰਪਾ ਨਾਲ ਤੁਹਾਡੇ ਰੁਕੇ ਹੋਏ ਕੰਮ ਚੱਲ ਪੈਣਗੇ। ਸਤਿਗੁਰ ਸੱਚੇ ਪਾਤਸ਼ਾਹ ਦਾ ਜੋ ਹੱਥ ਹੈ, ਸਤਿਗੁਰ ਸੱਚੇ ਪਾਤਸ਼ਾਹ ਦਾ ਹੱਥ ਤੁਹਾਡੇ ਤੇ ਸਦਾ ਹੀ ਬਣਿਆ ਰਹੇਗਾ। ਸੋ ਸੰਗਤ ਜੀ, ਆਓ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਲਈਏ, ਕਿਉਂਕਿ ਉਹੀ ਸਾਡੀ ਸਾਰੀ ਮੁਸ਼ਕਿਲ ਦਾ ਹੱਲ ਨੇ। ਬਾਕੀ ਸੰਗਤ ਜੀ, ਆਪ ਸਭ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਤੁਸੀਂ ਕਮੈਂਟ ਬਾਕਸ ਵਿੱਚ Dhan Dhan Baba Deep Singh Ji ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਤੁਹਾਡੇ ਪਰਿਵਾਰ ਤੇ ਹਮੇਸ਼ਾ ਲਈ ਬਣੀ ਰਹੇ। ਅਤੇ ਇਸ ਕਥਾ ਨੂੰ ਸੰਗਤ ਜੀ ਪੂਰਾ ਸਰਵਣ ਕਰਨਾ ਜੀ। ਸੰਗਤ ਜੀ, ਸਾਡੇ ਗੁਰੂਆਂ ਨੇ ਸਾਨੂੰ ਇਹੀ ਸਿਖਾਇਆ ਹੈ ਕਿ ਸੇਵਾ ਅਤੇ ਦਇਆ ਦਾ ਬਹੁਤ ਵੱਡਾ ਮਹੱਤਵ ਹੈ। ਪੰਛੀਆਂ ਵਰਗੇ ਮਾਸੂਮ ਜੀਵਾਂ ਦੀ ਸੇਵਾ ਕਰਨਾ ਵਾਹਿਗੁਰੂ ਦੀ ਸਿਫਤ ਸਲਾਹ ਦਾ ਹਿੱਸਾ ਹੈ। ਸਾਡੇ ਪੁਰਖਿਆਂ ਦਾ ਇਹ ਵਿਸ਼ਵਾਸ ਸੀ ਕਿ ਪੰਛੀਆਂ ਨੂੰ ਦਾਣੇ ਪਾਉਣ ਨਾਲ ਸਾਡੇ ਘਰ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ, ਸਾਡੀ ਜ਼ਿੰਦਗੀ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਹੈ ਅਤੇ ਸਾਡੇ ਜੀਵਨ ਦੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਂਦੀਆਂ ਹਨ। ਸੰਗਤ ਜੀ, ਪੰਛੀ ਜਦੋਂ ਚਹਿਕਦੇ ਹਨ ਅਤੇ ਤੁਹਾਡੇ ਦਿੱਤੇ ਖਾਣੇ ਖਾਂਦੇ ਹਨ ਅਤੇ ਉਹ ਤੁਹਾਡੇ ਲਈ ਅਰਦਾਸ ਕਰਦੇ ਹਨ, ਜੋ ਅਰਦਾਸ ਸਤਿਗੁਰ ਸੱਚੇ ਪਾਤਸ਼ਾਹ ਦੇ।
ਤਾਂ ਫਿਰ ਸੰਗਤ ਜੀ, ਸਭ ਤੋਂ ਪਹਿਲੀ ਚੀਜ਼ ਜੋ ਕਿ ਪੰਛੀਆਂ ਨੂੰ ਪਾਉਣੀ ਹੈ, ਉਹ ਹੈ ਬਾਜਰੇ ਦਾ ਦਾਣਾ। ਸੰਗਤ ਜੀ, ਤੁਹਾਡੇ ਕੰਮ ਰੁਕੇ ਹੋਏ ਹਨ, ਮੁਸ਼ਕਿਲਾਂ ਆ ਰਹੀਆਂ ਹਨ, ਤਾਂ ਸੰਗਤ ਜੀ ਇਹ ਸੇਵਾ ਸ਼ੁਰੂ ਕਰੋ। ਸਭ ਤੋਂ ਪਹਿਲਾਂ ਸਵੇਰੇ ਉੱਠਣ ਸਾਰ ਇਸ਼ਨਾਨ ਵਗੈਰਾ ਕਰਕੇ ਤੁਸੀਂ ਸਾਫ਼ ਸੁਥਰੇ ਕੱਪੜੇ ਪਹਿਨ ਲੈਣੇ ਹਨ। ਤੁਸੀਂ ਮੂਲ ਮੰਤਰ ਜਾਂ ਜਪੁਜੀ ਸਾਹਿਬ ਜੀ ਦਾ ਪਾਠ ਕਰਨਾ ਹੈ, ਜਾਂ ਫਿਰ ਸੰਗਤ ਜੀ ਤੁਸੀਂ ਵਾਹਿਗੁਰੂ ਜੀ ਦਾ ਜਾਪ ਵੀ ਕਰ ਸਕਦੇ ਹੋ।
ਤਾਂ ਫਿਰ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਅੱਗੇ ਤੁਸੀਂ ਇਹ ਅਰਦਾਸ ਕਰਨੀ ਹੈ ਕਿ ਤੁਹਾਡੇ ਸਾਰੇ ਰੁਕੇ ਹੋਏ ਕੰਮ ਪੂਰੇ ਹੋ ਜਾਣ ਅਤੇ ਤੁਹਾਡੇ ਵੱਲੋਂ ਕੀਤੀ ਸੇਵਾ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਨੇ ਉਹ ਰੰਗ ਭਾਗ ਲਾਉਣ ਅਤੇ ਤੁਹਾਨੂੰ ਸੇਵਾ ਕਰਨ ਦਾ ਬਲ ਬਖਸ਼ਣ। ਹੁਣ ਫਿਰ ਸੰਗਤ ਜੀ, ਤੁਸੀਂ ਇੱਕ ਮੁੱਠੀ ਬਾਜਰਾ ਲੈ ਲੈਣਾ ਹੈ। ਸੰਗਤ ਜੀ, ਇਹ ਬਾਜਰਾ ਪੂਰਨ ਤੌਰ ਤੇ ਸਾਫ਼ ਅਤੇ ਸੁੱਚਾ ਹੋਣਾ ਚਾਹੀਦਾ ਹੈ। ਸੰਗਤ ਜੀ, ਇਸ ਬਾਜਰੇ ਨੂੰ ਆਪਣੇ ਹੱਥਾਂ ਵਿੱਚ ਰੱਖ ਕੇ ਤੁਸੀਂ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਇਹ ਅਰਦਾਸ ਕਰਨੀ ਹੈ ਕਿ ਹੇ ਪਰਮਪਿਤਾ ਪਰਮੇਸ਼ਵਰ, ਅਸੀਂ ਇੱਕ ਬਹੁਤ ਹੀ ਛੋਟੀ ਜਿਹੀ ਸੇਵਾ ਕਰ ਰਹੇ ਹਾਂ। ਹੋ ਸਕਦਾ ਹੈ ਕਿ ਸੇਵਾ ਕਰਦੇ ਸਮੇਂ ਸਾਡੇ ਤੋਂ ਕੋਈ ਭੁੱਲ ਚੁੱਕ ਹੋ ਜਾਵੇ, ਤੁਸੀਂ ਸਾਨੂੰ ਆਪਣੇ ਬੱਚੇ ਸਮਝ ਕੇ ਮਾਫ ਕਰ ਦੇਣਾ ਅਤੇ ਫਿਰ ਅੱਗੇ ਤੋਂ ਸੇਵਾ ਕਰਨ ਦਾ ਬਲ ਬਖਸ਼ਣਾ। ਫਿਰ ਤੁਸੀਂ ਸੰਗਤ ਜੀ, ਇਸ ਬਾਜਰੇ ਨੂੰ ਆਪਣੇ ਘਰ ਦੀ ਛੱਤ ਉੱਪਰ ਜਾਂ ਪਾਰਕ ਵਿੱਚ ਜਾਂ ਆਪਣੇ ਵਿਹੜੇ ਵਿੱਚ ਜਿੱਥੇ ਸ਼ਾਮ ਨੂੰ ਪੰਛੀ ਆਉਂਦੇ ਹਨ, ਉੱਥੇ ਦਾਣੇ ਪਾ ਦੇਣੇ ਹਨ। ਉੱਥੇ ਤੁਸੀਂ ਇਹ ਬਾਜਰਾ ਰੱਖ ਦੇਣਾ ਹੈ। ਸੰਗਤ ਜੀ, ਇਹ ਸੇਵਾ ਤੁਸੀਂ ਲਗਾਤਾਰ 7 ਦਿਨ ਕਰਨੀ ਹੈ। ਹੁਣ ਸੰਗਤ ਜੀ, ਬਹੁਤੇ ਸੰਗਤਾਂ ਦੇ ਮਨਾਂ ਵਿੱਚ ਇਹ ਸਵਾਲ ਆਵੇਗਾ ਕਿ ਇਹ ਸੇਵਾ 7 ਦਿਨ ਹੀ ਕਿਉਂ ਕਰਨੀ ਹੈ? ਸੰਗਤ ਜੀ, ਇਹ 7 ਦਿਨ ਕੋਈ ਉਪਾਅ ਨਹੀਂ ਹੈ, ਕਿਉਂਕਿ ਜਦੋਂ ਅਸੀਂ ਇਹ ਸੇਵਾ 7 ਦਿਨ ਕਰਦੇ ਹਾਂ ਤਾਂ ਸੰਗਤ ਜੀ, ਸਾਡੇ ਵਿੱਚ ਇੱਕ ਆਦਤ ਪੈਦਾ ਹੋ ਜਾਂਦੀ ਹੈ ਸੇਵਾ ਕਰਨ ਦੀ। ਵੈਸੇ ਤਾਂ ਸੰਗਤ ਜੀ, ਇਹ ਸੇਵਾ ਤੁਸੀਂ ਜ਼ਿੰਦਗੀ ਭਰ ਕਰ ਸਕਦੇ ਹੋ। ਇੱਕ ਕਹਿਣ ਦੇ ਰੂਪ ਵਿੱਚ ਅਸੀਂ ਇਸ ਸੇਵਾ ਨੂੰ 7 ਦਿਨ ਕਹਿ ਸਕਦੇ ਹਾਂ। ਇਹ ਸੇਵਾ ਤੁਸੀਂ 7 ਦਿਨ ਕਰਕੇ ਦੇਖੋ, ਤੁਹਾਡੀ ਆਦਤ ਬਣ ਜਾਵੇਗੀ। ਜਾਂ ਫਿਰ ਇਸ ਨੂੰ 21 ਦਿਨ ਦੀ ਸੇਵਾ ਕਹਿ ਦਿੰਦੇ ਹਾਂ ਜਾਂ 40 ਦਿਨ ਦੀ ਸੇਵਾ ਕਹਿ ਦਿੰਦੇ ਹਾਂ। ਇਸ ਨਾਲ ਸੰਗਤ ਜੀ, ਜੋ ਸਾਡੇ ਮਨ ਵਿੱਚ ਸੇਵਾ ਕਰਨ ਦੀ ਜੋ ਆਦਤ ਹੈ, ਉਹ ਪੱਕੀ ਹੋ ਜਾਂਦੀ ਹੈ। ਤਾਂ ਫਿਰ ਸੰਗਤ ਜੀ, ਜਿਸ ਜਗ੍ਹਾ ਤੇ ਪੰਛੀ ਆਉਂਦੇ ਹਨ, ਸੰਗਤ ਜੀ, ਤੁਹਾਡੀ ਮੱਤ ਅਨੁਸਾਰ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਦੁਪਹਿਰ ਦੇ ਵੇਲੇ ਜਾਂ ਸ਼ਾਮ ਦੇ ਵੇਲੇ ਪੰਛੀ ਆਉਂਦੇ ਹਨ, ਤਾਂ ਫਿਰ ਸੰਗਤ ਜੀ, ਤੁਸੀਂ ਇਹ ਬਾਜਰੇ ਦਾ ਦਾਣਾ ਉੱਥੇ ਜਾ ਕੇ ਖਿਲਾਰ ਸਕਦੇ ਹੋ। ਨਾਲ ਨਾਲ ਸੰਗਤ ਜੀ, ਤੁਸੀਂ ਉੱਥੇ ਇੱਕ ਮਿੱਟੀ ਦੇ ਕੁੱਜੇ ਵਿੱਚ ਪਾਣੀ ਭਰ ਕੇ ਰੱਖ ਸਕਦੇ ਹੋ, ਤਾਂ ਜੋ ਜੇਕਰ ਪਿਆਸੇ ਪੰਛੀ ਹਨ, ਉਹ ਪਾਣੀ ਪੀ ਸਕਣ ਅਤੇ ਆਪਣਾ ਪੇਟ ਭਰ ਸਕਣ। ਸੰਗਤ ਜੀ, ਇਹ ਸੇਵਾ ਵਾਹਿਗੁਰੂ ਦੀ ਕਿਰਪਾ ਨਾਲ ਤੁਹਾਡੇ ਰੁਕੇ ਹੋਏ ਕੰਮਾਂ ਨੂੰ ਚਲਾਉਣ ਵਿੱਚ ਤੁਹਾਡੀ ਮਦਦ ਕਰੇਗੀ। ਸੰਗਤ ਜੀ, ਇਹ ਸੇਵਾ ਸਭ ਤੋਂ ਵੱਡੀ ਸੇਵਾ ਹੈ।
ਸੰਗਤ ਜੀ, ਜਦੋਂ ਅਸੀਂ ਕਿਸੇ ਭੁੱਖੇ ਜੀਵ ਦਾ ਪੇਟ ਭਰਦੇ ਹਾਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਪਰਮ ਪਿਤਾ ਪਰਮੇਸ਼ਵਰ ਦੇ ਚਰਨਾਂ ਵਿੱਚ ਸਾਡੀ ਹਾਜ਼ਰੀ ਜ਼ਰੂਰ ਲੱਗਦੀ ਹੈ। ਸੰਗਤ ਜੀ, ਅਗਲੀ ਚੀਜ਼ ਜੋ ਕਿ ਅਸੀਂ ਪੰਛੀਆਂ ਨੂੰ ਪਾ ਸਕਦੇ ਹਾਂ, ਉਹ ਹੈ ਸੰਗਤ ਜੀ ਮਿਸ਼ਰਿਤ ਅਨਾਜ। ਸੰਗਤ ਜੀ, ਮਿਸ਼ਰਿਤ ਅਨਾਜ ਤੋਂ ਭਾਵ ਹੈ ਜਿਸ ਵਿੱਚ ਕਈ ਪ੍ਰਕਾਰ ਦੇ ਅਨਾਜ ਹੋਣ, ਜਿਵੇਂ ਸੰਗਤ ਜੀ ਬਾਜਰਾ ਹੋ ਗਿਆ, ਜੌਂ ਹੋ ਗਏ, ਚੌਲ ਹੋ ਗਏ। ਸੰਗਤ ਜੀ, ਇਹ ਉਪਾਅ ਵੀ ਤੁਸੀਂ ਪਹਿਲਾਂ ਦੀ ਤਰ੍ਹਾਂ ਹੀ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣੇ ਘਰ ਵਿੱਚ ਕਈ ਅਨਾਜਾਂ ਨੂੰ ਇਕੱਠਾ ਕਰ ਲੈਣਾ ਹੈ ਤੇ ਫਿਰ ਤੁਸੀਂ ਆਪਣਾ ਇਸ਼ਨਾਨ ਵਗੈਰਾ ਕਰਕੇ ਤੁਸੀਂ ਪਵਿੱਤਰ ਹੋ ਕੇ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਦਾ ਤੁਸੀਂ ਜਾਪ ਕਰਨਾ ਹੈ। ਫਿਰ ਉਸ ਤੋਂ ਬਾਅਦ ਇਸ ਅਨਾਜ ਨੂੰ ਆਪਣੇ ਹੱਥਾਂ ਵਿੱਚ ਫੜ ਕੇ ਪਰਮ ਪਿਤਾ ਪਰਮੇਸ਼ਵਰ ਦਾ ਧੰਨਵਾਦ ਕਰਨਾ ਹੈ ਕਿ ਉਹਨਾਂ ਦੀ ਕਿਰਪਾ ਸਦਕਾ ਤੁਹਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਅਤੇ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅੱਗੇ ਤੋਂ ਸੇਵਾ ਕਰਨ ਦਾ ਬਲ ਬਖਸ਼ਣ ਦੀ ਵੀ ਅਰਦਾਸ ਕਰਨੀ ਹੈ। ਸੰਗਤ ਜੀ, ਇਸ ਅਨਾਜ ਨੂੰ ਵੀ ਤੁਸੀਂ ਨੇ ਖੁੱਲ੍ਹੀ ਜਗ੍ਹਾ ਤੇ ਖਿਲਾਰ ਦੇਣਾ ਹੈ, ਜਿਵੇਂ ਆਪਣੀ ਘਰ ਦੀ ਛੱਤ ਜਾਂ ਵਿਹੜਾ ਹੋ ਗਿਆ ਜਾਂ ਫਿਰ ਜਿੱਥੇ ਵੀ ਪੰਛੀ ਆਉਂਦੇ ਹਨ, ਤੁਸੀਂ ਇਸ ਅਨਾਜ ਨੂੰ ਉੱਥੇ ਖਿਲਾਰ ਦੇਣਾ ਹੈ। ਤੁਸੀਂ ਇਸ ਸੇਵਾ ਨੂੰ ਵੀ ਲਗਾਤਾਰ 7 ਦਿਨ ਕਰਨਾ ਹੈ। ਸੰਗਤ ਜੀ, ਜਦੋਂ ਅਸੀਂ ਇਹਨਾਂ ਭੁੱਖੇ ਪੰਛੀਆਂ ਦਾ ਜਾਂ ਮਾਸੂਮ ਪੰਛੀਆਂ ਦਾ ਪੇਟ ਭਰਦੇ ਹਾਂ ਤਾਂ ਫਿਰ ਸੰਗਤ ਜੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਪਰ ਬਹੁਤ ਕਿਰਪਾ ਕਰਦੇ ਹਨ ਅਤੇ ਸਾਡੀ ਜ਼ਿੰਦਗੀ ਵਿੱਚ ਜਾਂ ਕਿਸਮਤ ਵਿੱਚ ਦੁੱਖ ਦਰਦ ਲਿਖੇ ਹੋਏ ਹਨ ਤਾਂ ਫਿਰ ਸੰਗਤ ਜੀ ਸਤਿਗੁਰ ਸੱਚੇ ਪਾਤਸ਼ਾਹ ਦੀ ਐਸੀ ਮਿਹਰ ਹੁੰਦੀ ਹੈ ਕਿ ਉਹਨਾਂ ਦੁੱਖਾਂ ਦਰਦਾਂ ਤੋਂ ਵੀ ਸਾਨੂੰ ਛੁਟਕਾਰਾ ਮਿਲ ਜਾਂਦਾ ਹੈ। ਤਾਂ ਫਿਰ ਸੰਗਤ ਜੀ, ਆਪਣੇ ਮਨ ਵਿੱਚ ਭਰੋਸਾ ਰੱਖ ਕੇ ਤੁਸੀਂ ਸੱਚੇ ਮਨ ਨਾਲ ਇਹ ਸੇਵਾ ਕਰਨੀ ਹੈ। ਸੰਗਤ ਜੀ, ਜਿਵੇਂ ਜਿਵੇਂ ਤੁਸੀਂ ਇਹ ਸੇਵਾ ਕਰਦੇ ਜਾਵੋਗੇ, ਤੁਹਾਡੇ ਸਰੀਰ ਦੀ, ਤੁਹਾਡੇ ਮਨ ਦੀ ਜੋ ਵੀ ਨਕਾਰਾਤਮਕਤਾ ਹੈ ਉਹ ਦੂਰ ਹੁੰਦੀ ਜਾਵੇਗੀ। ਤਾਂ ਇਸ ਨਾਲ ਤੁਹਾਡਾ ਘਰ, ਤੁਹਾਡਾ ਮਨ ਅਤੇ ਤੁਹਾਡਾ ਸਰੀਰ ਪੂਰਨ ਤੌਰ ਤੇ ਸ਼ੁੱਧ ਹੋ ਜਾਵੇਗਾ। ਪਰਮ ਪਿਤਾ ਪਰਮੇਸ਼ਵਰ ਦੀ ਤੁਹਾਡੇ ਉੱਪਰ ਕਿਰਪਾ ਹੋਵੇਗੀ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ Dhan Dhan Baba Deep Singh Ji ਜ਼ਰੂਰ ਲਿਖਿਓ।